ਦੋਸਤ, ਇੱਕ ਮੱਝ ਦਿਖਾਉਣ ਲੱਗਾ ਨੀਲੀ ਰਾਵੀ ਨਸਲ ਦੀ। ਆਮ ਤੌਰ ਤੇ ਜਦ ਆਪਾਂ ਇਹ ਇਹ ਸੁਣਦੇ ਹੁੰਦੇ ਵੀ ਭਾਈ ਮੱਝ ਨੇ ਸਾਡੀ ਨੇ ਪਿਛਲੇ ਸਾਲ ਇੰਨਾ ਦੁੱਧ ਕੱਢਿਆ ਸੀਗਾ, ਤੇ ਹਾਲਾਂਕਿ ਉਹਦਾ ਕੋਈ ਪ੍ਰੂਫ ਨਹੀਂ ਹੁੰਦਾ, ਠੀਕ ਆ। ਪਿਛਲੇ ਸਾਲ ਦੋ ਹਜ਼ਾਰ ਚੌਵੀ ਦਾ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ 'ਚ ਮੇਲਾ ਹੋਇਆ ਸੀ। ਉਸ ਮੇਲੇ ਦੀ champion ਮੱਝ ਤੁਹਾਨੂੰ ਦਿਖਾਉਣ ਲੱਗਾ ਦੁੱਧ ਮੁਕਾਬਲੇ ਵਿੱਚ, ਨਾ ਕਿ ਬਿਊਟੀ ਮੁਕਾਬਲੇ ਵਿੱਚ, ਠੀਕ ਆ। ਦੁੱਧ ਮੁਕਾਬਲੇ ਵਿੱਚ ਸਭ ਤੋਂ ਵੱਧ ਦੁੱਧ ਕੱਢ ਕੇ ਇਸ ਮੱਝ ਨੇ ਪਹਿਲਾ ਨੰਬਰ ਜਿੱਤਿਆ ਸੀਗਾ ਤੇ ਇਹ ਮੱਝ ਬਾਈ ਨੇ ਅੱਜ ਵੇਚਣੀ ਆ, ਸੇਲ ਕਰਨੀ ਹੈਗੀ। ਪਿਛਲੇ ਸਾਲ ਜਿਹੜਾ ਇਹਨੇ ਕਿੰਨਾ ਦੁੱਧ ਕੱਢਿਆ ਸੀਗਾ ਤੇ ਇਸ ਟਾਈਮ ਇਹਦਾ ਸੂਣ ਦਾ ਕਿੰਨਾ ਸਮਾਂ ਬਾਕੀ ਪਿਆ ਗਾ, ਕਿਹੜੇ ਸੀਮਨ ਤੋਂ ਗੱਭਣ ਹੈ, ਕੀ ਗੱਲਬਾਤ, ਸਾਰੀ ਡਿਟੇਲ ਆਪਾਂ ਤੁਹਾਡੇ ਸਾਂਝੀ ਕਰਾਂਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲ ਆ ਕੇ ਜਿਹੜੀ ਉਹ ਬੇਝਿਜਕ ਹੋ ਕੇ ਤਸੱਲੀ ਕਰ ਸਕਦਾ, ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਵੀਰੇ ਹੈਗਾ ਪ੍ਰਗਟ ਸਿੰਘ, ਪਿੰਡ ਘਾਸੀਵਾਲ, ਜ਼ਿਲ੍ਹਾ ਸੰਗਰੂਰ ਆਪਣਾ, ਤਹਿਸੀਲ ਸੁਨਾਮ, ਉਹ ਸੁਨਾਮ ਊਧਮ ਸਿੰਘ ਵਾਲਾ।
ਜੀ। ਹਾਂਜੀ। ਤਹਿਸੀਲ ਇਹਨੂੰ ਸੁਨਾਮ। ਸੁਨਾਮ ਤੋਂ ਕਿੰਨੀ ਦੂਰ ਹੈਗਾ? ਹਾਂ, ਸੁਨਾਮ ਊਧਮ ਸਿੰਘ ਵਾਲਾ ਕਿੰਨੀ ਦੂਰ ਹੈਗਾ ਆਪਣੇ ਇੱਥੋਂ ਪਿੰਡ ਤੋਂ?
ਇੱਥੋਂ ਪੰਜ ਕਿਲੋਮੀਟਰ ਆਪਣੇ।
ਪੰਜ ਕਿਲੋਮੀਟਰ।
ਹਾਂ, ਚੀਮਾ ਵੀ ਅੱਠ ਨੌ ਕਿਲੋਮੀਟਰ ਚੀਮਾ।
ਤੇ ਇਧਰੋਂ ਚੀਮਾ ਨੇੜੇ ਲੱਗ। ਠੀਕ, ਤੇ ਆਪਣਾ ਸੰਪਰਕ ਨੰਬਰ ਵੀਰੇ?
ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਪੰਜਾਹ ਇਕਤਾਲੀ ਨੌ ਸੌ ਉਣਾਨਵੇਂ।
ਹਾਂਜੀ। ਠੀਕ ਹੈ। ਜਿਹੜੀ ਮੱਝ ਆਪਾਂ ਵੀਰੇ ਵੇਚਣੀ ਨਾ, ਇਹ ਸੂਣ ਦਾ ਕਿੰਨਾ ਸਮਾਂ ਬਾਕੀ ਪਿਆ ਗਾ?
ਸੂਣ ਦੇ ਇਹਦੇ ਛੇ ਦਿਨ ਬਾਕੀ ਨੇ ਵੀਰੇ।
ਤੇ ਕਿਹੜੇ ਸੀਮਨ ਤੋਂ ਗੱਭਣ ਹੁਣ ਇਹ?
ਇਹ ਬਾਦਲ ਤੋਂ।
A B C farm ਵਾਲੇ ਜਿਹੜਾ ਵੀਰਾਂ ਵਾਲੇ ਇਹ ਬਾਦਲ ਬੋਲਾਗਾ, ਉਹ ਤੋਂ ਗੱਭਣ ਇਹ।
ਹਾਂਜੀ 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 ਹਾਂਜੀ
ਤੇ ਬਾਈ ਪਿਛਲੇ ਸਾਲ ਆਪਾਂ ਜੇ ਗੱਲ ਕਰੀਏ, ਵੈਸੇ ਤਾਂ ਮੈਂ ਜਦੋਂ ਤੁਸੀਂ ਮੇਲੇ ਤੇ ਪਾਈ ਮੈਂ ਤੁਹਾਡੇ ਕੋਲ ਹੀ ਸੀ ਨਾ, ਪਰ ਫਿਰ ਵੀ ਆਪਾਂ ਦਰਸ਼ਕਾਂ ਸਾਂਝੀ ਕਰਦੀ ਵੀ ਭਾਈ ਇਹ ਮੱਝ ਦਾ ਜਿਹੜਾ ਰਿਕਾਰਡ ਆ ਉਹ ਤਾਂ ਕਿੰਨਾ ਕੀਤਾ ਵਾ ਇਹਦਾ?
ਹਾਂਜੀ ਹਾਂਜੀ। ਇਹਦਾ ਵੀਰੇ ਆਪਣੇ ਕੋਲੇ ਘਰੇ ਦਾ ਇਹਨੇ ਦਿੱਤਾ ਸੀ ਪਿਛਲੀ ਵਾਰ ਉੱਨੀ ਲੀਟਰ, ਤੇ ਮੇਲੇ ਦੇ ਵਿੱਚ ਇਹਨੇ ਚਵਾਇਆ ਸਤਾਰਾਂ ਕਿਲੋ ਚਾਰ ਸੌ ਗ੍ਰਾਮ।
ਹਾਂਜੀ। ਸਤਾਰਾਂ ਕਿਲੋ ਚਾਰ ਸੌ ਗ੍ਰਾਮ ਇੱਕ ਦਿਨ ਦਾ ਦੁੱਧ ਬਣ ਗਿਆ ਚੌਵੀ ਘੰਟਿਆਂ ਦਾ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਪਹਿਲਾ ਨੰਬਰ ਜਿੱਤੇ ਨੇ ਮੱਝ ਨੇ?
ਪਹਿਲਾ ਨੰਬਰ।
ਪਹਿਲਾ ਨੰਬਰ, ਕਿਉਂਕਿ ਥੋੜੇ ਮੱਝ ਦੀ ਗਿਣਤੀ ਘੱਟ ਸੀ, ਇੱਕ ਮੇਲਾ ਪਹਿਲਾਂ ਸੀ ਨਾ, ਤੇ ਉਹ ਚੋਂ ਪਹਿਲਾ ਨੰਬਰ ਜਿੱਤਿਆ ਸੀ।
ਹਾਂਜੀ ਹਾਂਜੀ
ਇਹਦਾ ਸਬੂਤ ਹੈਗਾ ਆਪਣੇ ਕੋਲੇ ਨਾ?
ਹਾਂਜੀ ਹਾਂਜੀ ਹੈਗਾ, ਸਰਟੀਫਿਕੇਟ ਹੈਗਾ।
ਦਿਖਾ ਦਿਓ ਫਿਰ। ਮਿੱਤਰੋ, ਇਹ ਸਰਟੀਫਿਕੇਟ ਹੈਗਾ, ਦੇਖ ਸਕਦੇ ਹੋਗੇ, ਪ੍ਰਗਟ ਸਿੰਘ ਸਨ of Jarnail Singh, ਪਿੰਡ ਘਾਸੀਵਾਲ, ਸੁਨਾਮ, ਸੰਗਰੂਰ, ਪਹਿਲਾ ਸਥਾਨ ਆ ਜਿਹੜਾ ਵੱਡੀ ਮੱਝ ਨੀਲੀ ਰਾਵੀ, ਜਿਹੜਾ ਟੋਟਲ ਤੁਸੀਂ ਸਤਾਰਾਂ ਕਿਲੋ ਤਿੰਨ ਸੌ ਛਿਆਲੀ ਗ੍ਰਾਮ ਮੱਝ ਨੇ ਦੁੱਧ ਕੱਢਿਆ ਸੀ। ਪਹਿਲੇ ਡੰਗ ਦਾ ਸੀਗਾ ਅੱਠ ਕਿਲੋ ਤਿੰਨ ਸੌ ਅੱਸੀ ਗ੍ਰਾਮ, ਫਿਰ ਨੌ ਕਿਲੋ ਚਾਲੀ ਗ੍ਰਾਮ, ਅੱਠ ਕਿਲੋ ਸੱਠ ਛੇ ਸੌ ਗ੍ਰਾਮ, ਠੀਕ ਆ। ਪਵਿੱਤਰ ਸਿੰਘ ਪਵਿੱਤਰਦੀਪ ਸਿੰਘ ਸੈਕਟਰੀ ਆਗਾ ਬਾਈ ਜਿਹੜਾ ਉੱਥੇ ਪ੍ਰੈਜ਼ੀਡੈਂਟ, ਉਹਨਾਂ ਦੇ ਸਿਗਨੇਚਰ ਨੇਗੇ, ਠੀਕ ਆ। Dairy farm and welfare association, ਠੀਕ ਆ, ਜਿਹੜਾ ਇਹ ਸੀਗਾ ਉੱਥੋਂ ਦਾ ਕੋਟੜਾ ਕਲਾਂ ਦਾ। ਤੇ ਆਹ ਜਿਹੜੀ ਪਹਿਲਾ ਸਥਾਨ ਦੁੱਧ ਚੋਆਈ ਮੁਕਾਬਲਾ ਵੱਡੀਆਂ ਮੱਝਾਂ ਨੀਲੀ ਰਾਵੀ ਪਸ਼ੂ ਮੇਲਾ ਕੋਟੜਾ ਕਲਾਂ ਬਾਈ ਤੋਂ ਚੌਵੀ ਨੌ ਦੋ ਹਜ਼ਾਰ ਚੌਵੀ, ਠੀਕ ਆ, ਕੋਟੜਾ ਕਲਾਂ ਦਾ ਮੇਲਾ ਹੈਗਾ ਉੱਥੋਂ ਪਹਿਲਾਂ। ਤੇ ਬਾਕੀ ਜਿਹੜੀ ਮੇਨ ਗੱਲ ਆ, ਜਦੋਂ ਇਹ ਮੱਝ ਨੇ ਦੁੱਧ ਕੱਢ ਕੇ ਪਹਿਲਾ ਇਨਾਮ ਜਿੱਤਿਆ ਸੀਗਾ ਤਾਂ ਆਪਣੇ Bhag Singh Farm ਚੈਨਲ ਤੇ ਇਸ ਮੱਝ ਦੀ ਆਪਾਂ ਪ੍ਰੋਪਰ ਵੀਡੀਓ ਵੀ ਬਣਾਈ ਸੀਗੀ। ਸੋ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਜਾਣੀ ਕਮੈਂਟ ਬਾਕਸ ਦੇ ਵਿੱਚ ਮੈਂ ਉਹ ਲਿੰਕ ਤੁਹਾਨੂੰ ਸਾਂਝਾ ਕਰ ਦੂੰ ਫੇਸਬੁੱਕ ਤੇ YouTube ਤੇ। ਫਿਰ ਵੀ ਜੇ ਕਿਸੇ ਤੋਂ ਨਾ ਲਿੰਕ ਖੁੱਲਿਆ ਤਾਂ ਬਾਈ ਨੂੰ ਫੋਨ ਕਰਕੇ ਇਹ ਤੋਂ ਲਿੰਕ ਮੰਗਾ ਸਕਦਾ, ਠੀਕ ਹੈ। ਮੈਂ ਬਾਈ ਨੂੰ ਲਿੰਕ ਭੇਜ ਦੂੰਗਾ।
ਹਾਂਜੀ ਹਾਂਜੀ
ਤੇ ਹੁਣ ਆਪਾਂ ਤੋਰ ਕੇ ਦਿਖਾਈਏ ਮੱਝ ਫਿਰ ਆਪਾਂ ਮੇਨ, ਠੀਕ ਆ।
ਹਾਂਜੀ।
ਲੈ ਇੱਥੋਂ ਮਿੱਤਰੋ ਸੁਣਾ ਮੱਝ ਜੀ ਆਪਾਂ ਇਹ ਤੋਰ ਕੇ ਦਿਖਾ ਦਿੰਦੇ ਹੈਗੇ।
ਬਹੁਤ ਹੀ ਚੰਗੇ ਸੋਹਣੇ ਸਟਰਕਚਰ ਦੀ ਨੀਲੀ ਰਾਵੀ ਨਸਲ ਦੀ ਮੱਝ ਆ ਗਈ, ਠੀਕ ਆ। ਇੱਥੋਂ ਪਹਿਲਾਂ ਕਰਮ ਵਾਲੇ ਦਾ ਪੁੱਠਾ ਜਿਹੜਾ ਸਟਰਕਚਰ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਚੈੱਕ ਕਰਾ ਦੇਣਾ। ਥਣ ਸੋਹਣੇ ਗੈਪ ਦੇ ਵਿੱਚ ਲੱਗੇ ਹੋਏ ਹੈਗੇ ਤੇ ਚਾਰ ਹੀ ਥਾਣਾ ਵੱਖਰੀ, ਜਿਹਦੀ ਫੋਟੋਆਂ ਕੋਈ ਨਹੀਂ, ਮੁੱਠੀ ਵਾਲਾ ਸੋਹਣਾ ਥਣ ਲੱਗਿਆ ਵਾ। ਤੋਰ ਦੇ ਵੀਰੇ। ਬਾਕੀ ਜਿਹੜੀ ਬਾਈ ਦੀ ਸਾਂਭ ਸੰਭਾਲ ਹੈ ਮੱਝ ਦੀ ਬੜੀ ਬਾਕਮਾਲ ਆ, ਠੀਕ ਆ। ਥੋੜਾ ਅੰਦਰ ਚੰਨ ਹਨੇਰਾ ਆਇਆ ਪੈਂਦਾ ਸੀਗਾ। ਲੈ ਜਾ ਵੀਰੇ ਲੰਬੀ ਤੋਰ, ਮੈਂ ਕਿਹਾ ਉਧਰ ਹੀ ਲੰਬੀ ਤੋਰ ਦੇਣਾ। ਤੋਰਨ ਦਾ ਮਕਸਦ ਹੁੰਦਾ ਵੀ ਬਈ ਕੋਈ ਚੰਗੀ ਕੀਮਤੀ ਮੱਝ ਹੈ ਵੀ ਕੋਈ ਲੰਗ ਲੁੰਗ ਕਿਸ ਤਰ੍ਹਾਂ ਨਾਲ ਦਿੱਕਤ ਨਾ ਹੋਵੇ। ਵਧੀਆ ਮੱਝ ਆ, ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਵਜਨ ਵਾਲੀ ਹੈਗੀ, ਠੀਕ ਆ। ਰੁਕੋ ਵੀਰੇ, ਇੱਥੋਂ ਤੁਹਾਨੂੰ ਮੈਂ ਜਿਹੜੀ ਫੇਸ ਕੁਆਲਿਟੀ ਮੱਝ ਦੀ ਚੈੱਕ ਕਰਾਂ, ਅੱਖਾਂ ਦੇਖ ਸਕਦੇ ਹੋਗੇ, ਕਈ ਅੱਖਾਂ ਦੇ ਵਿੱਚ ਜਵਾਬ ਨਹੀਂ ਹੁੰਦਾ, ਠੀਕ ਆ। ਤੇ ਬਾਕੀ ਜਿਹੜਾ ਆਹ ਫੁੱਲ ਲੱਗਿਆ ਵਾ ਪਹਿਲੇ ਨੰਬਰ ਦਾ ਮਾਨਸਾ ਦਾ, ਠੀਕ ਆ, ਇਹ ਵੀ ਬੰਨਿਆ ਹੋਇਆ ਬਾਈ ਦਾ। ਤੇ ਚੰਗੀ ਮੱਝ ਹੈਗੀ ਤੇ ਸਤਾਰਾਂ ਕਿਲੋ ਤਿੰਨ ਸੌ ਛਿਆਲੀ ਗ੍ਰਾਮ ਜਿਹੜਾ, ਯਾਨੀ ਸਾਢੇ ਸਤਾਰਾਂ ਕਿਲੋ ਆਪਾਂ ਕਹਿ ਸਕਦੇ ਮੋਟੀ ਭਾਸ਼ਾ ਵਿੱਚ ਦੁੱਧ ਇਹਨੇ ਕੱਢ ਕੇ ਪਹਿਲਾ ਨੰਬਰ ਜਿੱਤਾ ਸੀ ਮੱਝ ਨੇ ਕੋਟੜੇ ਕਲਾਂ ਜ਼ਿਲ੍ਹਾ ਮਾਨਸਾ ਦੇ ਪਹਿਲੇ ਮੇਲੇ ਤੋਂ, ਠੀਕ ਹੈ ਜੀ। ਘਰੇ ਬਾਈ ਕਹਿੰਦਾ ਵੀ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਕੱਢੇ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜਾ ਪਸ਼ੂ ਮੇਲੇ 'ਚ ਵਗ ਜਾਂਦਾ ਗਾ ਉੱਥੇ ਦਸ ਪੰਦਰਾਂ ਦਿਨ ਜੀ ਲੱਗਦਾ ਗਾ, ਸਾਰਾ ਪੰਜ ਸੱਤ ਦਿਨ ਦਾ ਪ੍ਰੋਸੈਸ ਹੁੰਦਾ ਗਾ। ਬਗਾਨੇ ਥਾਂ 'ਤੇ ਜਾ ਕੇ ਨਾ ਥੋੜ੍ਹਾ ਜਿਹਾ ਪਸ਼ੂ ਓਪਰਾ ਕਰ ਜਾਂਦਾ ਗਾ। ਤੇ ਬਾਕੀ ਅੱਡਰ ਦੀ ਕੁਆਲਿਟੀ ਮੈਂ ਤੁਹਾਨੂੰ ਨੇੜੇ ਹੋ ਕੇ ਫੇਰ ਦਿਖਾ ਦੇਣਾ ਗਾ। ਅੱਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ, ਹਾਲਾਂਕਿ ਹਜੇ ਹਫ਼ਤੇ ਦੀ ਕੱਚੀ ਪਈ ਹੈਗੀ। ਤੇ ਧਾਰ ਧੂਰ ਪੂਰੀ ਵਧੀਆ ਗੋ ਪੋਲੀ ਆ, ਠੀਕ ਆ।
ਪੂਰੀ ਇੱਕ, ਇੱਕ ਨੰਬਰ ਆ ਜਮਾ।
ਤੇ ਸੂਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਛੱਡਣੀ ਪੈਂਦੀ ਗੱਭਣ ਹੋਣ ਤੋਂ? ਇਹ ਮਤਲਬ ਜਿਵੇਂ ਸੂਣ ਆ ਜਾਏ ਗੱਭਣ ਹੋ ਕੇ
ਤਿੰਨ ਤਿੰਨ ਕੁ ਮਹੀਨੇ ਛੱਡ ਦਿੰਦੇ ਆਪਾਂ।
ਬਸ ਇਹ ਇਹ ਨਹੀਂ ਹੈ ਮਤਲਬ ਟੀਕਾ ਭਰਾ ਤੇ ਭੱਜ ਗਈ, ਠੀਕ ਆ।
ਨਾ ਨਾ, ਉਹ ਕੰਮ ਨਹੀਂ ਹੈਗਾ।
ਆਹ ਕੱਟੀ ਇਹਦੀ ਆ?
ਕੱਟੀ ਇਸੇ ਦੀ ਹੈ।
ਅੱਛਾ, ਇਹ ਕੱਟੀ ਕਿੰਨੇ ਟਾਈਮ ਦੀ ਆ?
ਇਹ ਕੱਟੀ ਮੰਨ ਲਓ ਬਾਰਾਂ ਤੇਰਾਂ ਕੁ ਮਹੀਨੇ ਦੀ ਹੋਈ ਹੈ।
ਉਹ ਉਦੋਂ ਨਾਲ ਹੀ ਸੀ ਮੇਲੇ ਤੇ, ਇਹ ਕੱਟੀ ਨਾਲ ਸੀਗੀ।
ਹਾਂ, ਉਸ ਮੇਲੇ 'ਚ ਹੀ।
ਸਾਹ ਸਾਹ ਬਹੁਤ ਚੰਗੀ ਕੱਟੀ ਸੀ ਨਾ। ਇਹ ਇਹ ਨਹੀਂ ਪਤਾ ਕਿਹੜੇ ਸੀਮਨ ਦੀ ਆ,
ਹੂੰ। ਨਹੀਂ, ਇਹ ਨਹੀਂ ਪਤਾ, ਲਵਾਇਆ ਸੀ ਮੈਨੂੰ ਤਾਂ ਪਤਾ ਹੀ ਨਹੀਂ ਕੋਈ।
ਧਿਆਨ ਸੀ ਦਿਆ ਮਾੜਾ ਕਰੋ ਕੱਟੀ ਆਪਾਂ ਧੂੜੀ ਦਿਖਾ ਦਈਏ ਆਪਾਂ। ਲਗਭਗ ਕੱਟੀ ਹਜੇ ਸਿਰਫ ਤੇਰਾਂ ਕੁ ਮਹੀਨੇ ਦੀ ਕੱਟੀ ਹੈਗੀ ਤੇ ਕੱਟੀ ਦੀ ਸਾਂਭ ਸੰਭਾਲ ਬਾਈ ਦੀ ਬਹੁਤ ਜ਼ਿਆਦਾ ਬਾਕਮਾਲ ਆ ਗਈ। ਇਹ ਮਤਲਬ ਨੀਲੀ ਰਾਵੀ ਪੂਰੀ ਫੁੱਲ ਮਾਰ ਕੇ ਵਿੱਚ ਝੋਟੀ ਆ ਗਈ ਜਿਹੜੀ ਹੈ, ਠੀਕ ਆ। ਤੇ ਆਉਣ ਵਾਲੇ ਸਮੇਂ 'ਚ ਥੋੜ੍ਹੇ ਸਮੇਂ 'ਚ ਕਰਨ ਵਾਲੇ ਵੀ ਇਹਦੀ ਸੀਮਾ ਲੈ ਲੂਗੀ। ਤੇ ਇਹਨਾਂ ਦੇ ਫਿਰ ਸਾਂਭ ਸੰਭਾਲ ਵੀਰੇ ਆਪਣਾ ਹੋਰ ਕੀ ਖਾਦ ਖਰਾਕ ਪਾਉਣੇ ਇਹਨੂੰ ਫਿਰ ਨਾਲ ਸਾਈਲੇਜ ਦੇ ਨਾਲ?
ਆਪਾਂ ਆਪ ਆਪਦਾ ਫੀਡ ਤਿਆਰ ਕਰਾ ਕੇ ਪਾਉਂਦੇ।
ਰੈਡੀਮੇਡ ਫਿਰ ਕੋਈ ਨਹੀਂ ਵਰਤਦੇ, ਸਾਰੀ ਆਪਦੀ, ਠੀਕ ਆ।
ਨਹੀਂ, ਰੈਡੀਮੇਡ ਕੋਈ ਨਹੀਂ, ਸਾਰੀ ਆਪਦੀ।
ਤੇ ਜਿਹੜਾ ਆਹ ਆਪਣਾ ਸੈਟਅਪ ਮਤਲਬ ਇਧਰਲੇ ਪਾਸੇ ਤਾਂ ਚੱਲ ਆਪਾਂ ਮੱਝ ਹੁਣ ਤਾਂ ਮੰਨ ਲਈ ਸੀ, ਜਿਵੇਂ ਆਹ ਪਾਈਪਾਂ ਵਾਲਾ ਗਾਂ ਵਾਲਾ ਆ ਗਿਆ ਨਾ, ਪਰਲੇ ਮੱਝਾਂ ਆ ਗਈਆਂ ਨਾ।
ਗਾਂ ਵਾਲਾ ਪਰਲੇ ਪਾਸੇ ਮੱਝਾਂ।
ਤੇ ਇਹ ਕਿੰਨਾ ਜਿਹੜਾ ਸਾਰਾ ਸੈਟਅਪ ਆਪਣਾ ਟੋਟਲ ਬਣਾਇਆ ਵਾ ਵੀ ਹੈ ਨਾ, ਇਹ ਕਿੰਨੇ ਥਾਂ 'ਚ ਬਣਾਇਆ ਵਾ ਆਪਣਾ ਇਹ ਮਤਲਬ ਜਿਹੜਾ ਛੱਤਿਆ ਵਾ ਇਕੱਲਾ?
ਹਾਂ, ਇਹ ਆਪਣਾ ਪੱਚੀ ਬਾਏ ਤੀਹ ਦਾ ਬਣਾਇਆ ਹੈ।
ਇੱਕ ਪਾਸੇ ਨੂੰ ਪੱਚੀ ਫੁੱਟ ਹੈ, ਇੱਕ ਪਾਸੇ ਨੂੰ ਤੀਹ ਹੈ।
ਹਾਂ, ਮੰਨ ਲਓ ਇਹ ਚੀਜ਼ ਇੱਧਰ ਨੂੰ ਪੱਚੀ ਹੈ ਤੇ ਚੌੜਾਈ ਇਹਦੀ ਤੀਹ ਹੈ।
ਹਾਂ ਤੀਹ ਹੈਗੀ, ਠੀਕ ਆ।
ਹਾਂ,
ਤੇ ਪਰਲੇ ਪਾਸੇ ਮੱਝਾਂ ਦਾ ਸਿਸਟਮ ਉਹਦਾ ਕਿੰਨਾ ਕੁ ਖੜ ਜਾਂਦੇ ਮੱਝਾਂ ਉਧਰ ਪਰਲੇ ਪਾਸੇ ਹੈਗਾ ਮਤਲਬ ਪੰਜ ਛੇ ਦਾ, ਛੇ ਦਾ, ਛੇ ਕੁ ਮੱਝਾਂ ਇੱਧਰ ਸਹੀ ਹੱਦ ਤੱਕ ਗਾਵਾਂ ਦਾ ਹੋ ਗਿਆ, ਇੱਧਰ ਬਾਰਾਂ ਕੁ ਗਾਂ ਇੱਧਰ ਅੰਦਰ ਹੈਗਾ, ਠੀਕ ਹੈ।
ਮੰਨ ਲਓ ਛੇ ਕੁ ਮੱਝਾਂ ਦਾ ਵਾ। ਹਾਂ, ਗਾਵਾਂ ਦਾ। ਹਾਂ, ਬਾਰਾਂ ਕੁ ਨਗਾ।
ਤੇ ਮਤਲਬ ਕੱਖ ਪੱਠਾ ਪਾਉਣਾ ਇੱਥੋਂ ਵਿੱਚ ਦੀ ਲੰਘ ਨਾਂਗਾ ਬਣਾ ਕੇ ਪਾ ਲਿਓ
ਹਾਂ, ਵਿੱਚ ਆਪਣਾ ਦਸ ਕੁ ਫੁੱਟ ਚੌੜੀ ਖੋਲੀ ਰੱਖੀ ਆਪਾਂ ਨੇ।
ਦਸ ਕੁ ਫੁੱਟ ਇੱਧਰ ਖੋਲਣੀ ਇੱਥੇ ਆ ਗਈ ਤੇ ਵਿਚਾਲਾ ਆਪਾਂ ਲੰਘ ਕੇ ਮਤਲਬ ਉੱਥੋਂ ਫੀਡ ਪਾ ਦਿੰਦੇ ਹੈਗੇ, ਠੀਕ ਹੈ, ਠੀਕ ਆ।
ਹਾਂ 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 ਹਾਂ
ਤੇ ਇਹ ਸੀਗਾ ਬਾਈ ਦਾ ਸੈਟਅਪ ਬਹੁਤ ਸੋਹਣਾ ਹੈਗਾ। ਤੇ ਇਧਰਲੇ ਪਾਸੇ ਜਿਵੇਂ ਆਪਾਂ ਪਸ਼ੂ ਫਰੀ ਹੋ ਕੇ ਬਾਅਦ ਚ ਬੰਨ੍ਹਦੇ ਨਾ, ਜਿਵੇਂ ਸ਼ਾਮ ਨੂੰ ਬੰਨ੍ਹਣਾ ਦੋ ਚਾਰ ਘੰਟੇ ਜਾਂ ਤੜਕੇ ਜਿਵੇਂ ਸਿਆਲਾਂ 'ਚ ਬਾਹਰ ਬੰਨ੍ਹਤੇ ਨਾ ਧੁੱਪ ਨੂੰ, ਉਹ ਚੀਜ਼ ਵਾਸਤੇ ਕਿੱਲੇ ਬਾਹਰ ਕੱਢੇ ਹੋਏ।
ਫਰੀ ਹੋ ਕੇ। ਹਾਂ ਹਾਂ ਹਾਂ,
ਬਾਕੀ ਬਾਈ ਦੇ ਖੇਤ 'ਚ ਜਿਹੜਾ ਫਾਰਮ ਹੈ ਬਣਾਇਆ ਵਾ ਛੋਟਾ ਜਿਹਾ, ਬਾਕੀ ਜਾਲੀ ਜੂਲੀ ਲੱਗੀ ਹੋਈ, ਠੀਕ ਹੈ, ਬਹੁਤ ਸੋਹਣਾ ਬਣਾਇਆ ਢਾਂਚਾ। ਤੇ ਉੱਪਰ ਵੀਰੇ ਆਪਣਾ ਫਿਰ ਇਹ ਜਿਹੜਾ ਲੱਗਿਆ ਵਾ ਨਾ
ਇਹ ਸਿਰਕੀ ਕੰਨ ਦੀ ਛੱਤ ਪਾਈ ਆਪਣੀ।
ਸਿਰਕੀ ਕੰਨ, ਇਹ ਤਾਂ ਰੰਗ ਕਾਲਾ ਮਾਰਿਆ ਫਿਰ ਨਾ ਵੀ ਸਿਉਂਕ ਸੂੰਕ ਤੋਂ।
ਹਾਂ, ਰੰਗ ਮਾਰਿਆ। ਹਾਂ ਹਾਂ,
ਠੀਕ ਆ, ਹਾਂ ਉਹ ਤਾਂ ਕੋਈ ਰੰਗ ਕਾਲਾ ਘੱਟ ਕਰਦੇ ਹੈਗੇ ਵੀ ਕਹਿੰਦਾ ਵੀ ਸਿਉਂਕ ਸੂੰਕ ਵਾਲੇ ਸਿਰਕ ਜਿਹੜਾ ਇਹਨਾਂ ਨੇ ਜਿਹੜਾ ਸਿਰਕੀ ਕੰਨ ਦੀ। ਇਹ ਫਿਰ ਮਤਲਬ ਠੰਡਾ ਵਧੀਆ ਬਰਤਨ ਚ
ਬਹੁਤ ਵਧੀਆ ਠੰਡਾ। ਗਰਮੀ ਦੇ ਵਿੱਚ ਠੰਡਾ ਰਹਿੰਦਾ, ਜਿਵੇਂ ਸਿਆਲ ਦੇ ਵਿੱਚ ਜਾ ਕੇ ਮੰਨ ਲਓ ਠਰਦਾ ਨਹੀਂ ਹੈਗਾ।
ਨਿੱਘ ਦਿੰਦਾ ਹੈਗਾ।
ਹਾਂ, ਨਿੱਘ ਰਹਿੰਦਾ।
ਠੀਕ, ਤੇ ਗਰਮੀ ਛੇਤੀ ਮਤਲਬ ਤਪਦਾ ਨਹੀਂ ਹੈਗਾ ਇਹ।
ਹਾਂ,
ਤੇ ਇਹ ਸਸਤਾ ਪੈਂਦਾ, ਵਧੀਆ ਰੇਟ ਜਾਇਜ਼ ਹੀ ਆ, ਜੇ ਆਪਾਂ ਲੀਟਰ ਲੂਟਰ ਪਾਉਣਾ
ਨਹੀਂ ਹਾਂ, ਇਹਦਾ ਲਾਈਟ ਉਹਦੇ ਨਾਲ ਤਾਂ ਸਸਤਾ ਪੈਂਦਾ ਆਪਣੇ, ਜਿਵੇਂ ਆਪਾਂ ਪੱਥਰ ਜਾਂ ਸਲੇਟਾਂ ਚਾੜਦੇ ਉਹਦੇ ਨਾਲੋਂ ਵਧੀਆ, ਸਸਤਾ, ਹਾਂ,
ਉਹਦੇ ਨੂੰ ਸਸਤਾ ਹੀ ਪੈਂਦਾ ਤੇ ਆਰਾਮਦਾਇਕ ਵੀ ਹੈ ਨਾ।
ਆਰਾਮਦਾਇਕ ਵੀ ਹੈ।
ਠੀਕ ਆ, ਤੇ ਇਹ ਸੀ ਬਾਈ ਦਾ ਸਾਰਾ ਸੈਟਅਪ, ਠੀਕ ਆ, ਮੇਨ ਜਿਹੜਾ। ਤੇ ਬਾਕੀ ਤੁਹਾਨੂੰ ਮੱਝ ਤੇ ਦੁਬਾਰਾ ਫੇਰ ਨਿਗਾਹ ਮਰਾ, ਠੀਕ ਆ। ਤੇ ਇਹਦੇ ਪਿਛਲੇ ਸਾਲ ਦੇ ਬੱਚੇ ਫਿਰ ਪਹਿਲਾਂ ਕੱਟੇ ਹੀ ਸੀਗੇ?
ਪਹਿਲਾਂ ਦੋ ਕੱਟੇ ਸੀ ਦੋ, ਉਹ ਤਾਂ ਬੇ ਹਾਂ
ਅੱਛਾ, ਉਹ ਫਿਰ ਆਪਾਂ ਮੰਨ ਲਓ ਜਿਵੇਂ ਵਿਕਦੇ ਕੋਈ ਲੈ ਲੈਂਦਾ, ਉਹ ਫਿਰ ਸਾਂਭਣ ਦਾ ਕੋਈ ਬਾਹਲਾ ਐਡਾ ਹੁੰਦਾ ਨਹੀਂ, ਕਿਉਂਕਿ ਰਿਕਾਰਡ ਹੀ ਮਤਲਬ ਪਹਿਲਾਂ ਤਾਂ ਰਿਕਾਰਡ ਬਣਿਆ ਨਹੀਂ ਸੀ ਨਾ ਆਪਣਾ ਇਹ।
ਨਹੀਂ, ਪਹਿਲੀ ਵਾਰੀ ਬਣਿਆ ਸੀ
ਠੀਕ ਆ, ਕਿਉਂਕਿ ਬਈ ਜਦੋਂ ਰਿਕਾਰਡ ਨਹੀਂ ਸੀਗਾ ਫਿਰ ਕੱਟੇ ਵੀ ਕਿਹੜੇ ਢੰਗ ਨਾਲ ਵਿਕਦੇ ਨਾ ਆਪਣੇ।
ਕੱਟੇ। ਹਾਂ, ਬਾਕੀ ਆਪਣੇ ਤੁਹਾਨੂੰ ਪਤਾ ਪਹਿਲਾਂ ਘਰੇ ਸੀ ਸਾਰਾ ਸਿਸਟਮ, ਘਰੇ ਜਗ੍ਹਾ ਤੰਗ ਸੀ, ਉਦੋਂ ਆਪਾਂ ਨੂੰ ਉਰੇ ਕਰਿਆ।
ਹਾਂ ਹਾਂ,
ਹੁਣ ਆਪਾਂ ਦੇਖੋ ਆਹ ਕੱਟਾ ਜੇ ਆਪਣੇ ਕੋਲੇ ਖੜਾ ਵੀ ਹੈ ਦੂਜੀ ਪਿਛਲੀ ਦੂਜੀ ਝੋਟੀ ਦਾ ਵੀ।
ਅੱਛਾ,
ਪਹਿਲਾਂ ਘਰੇ ਮੰਨ ਲਓ ਦਿੱਕਤ ਸੀਗੀ ਜਗ੍ਹਾ ਦੀ, ਤਾਂ ਕਰਕੇ ਆਪਾਂ ਫਿਰ ਵੇਚਤੇ।
ਹੂੰ। ਤੇ ਇਹਦੇ ਮੇਲੇ 'ਚ ਹੋਰ ਤਾਂ ਨਹੀਂ ਕੋਈ ਪਸ਼ੂ ਪਾਇਆ ਆਪਾਂ ਅੱਜ ਤੱਕ?
ਨਹੀਂ, ਪਹਿਲੀ ਵਾਰੀ ਹੀ ਪਾਈ ਸੀ ਮੱਝ।
ਆਪਾਂ ਵੀ ਪਹਿਲੀ ਵਾਰੀ ਗਏ ਸੀ ਤੇ ਮੱਝ ਵੀ ਪਹਿਲੀ ਵਾਰੀ ਗਈ ਸੀ ਆਪਣੀ, ਤੇ ਪਹਿਲੀ ਵਾਰੀ ਮਤਲਬ ਕਰਮ ਵਾਲੇ ਨੇ ਆਪਾਂ ਨੂੰ ਜਿਹੜਾ ਨਾਮ ਉੱਚਾ ਕੀਤਾ ਨਾ।
ਹਾਂ ਹਾਂ,
ਤੇ ਚਲੋ ਵਧੀਆ ਗੱਲ ਆ। ਤੇ ਬਾਕੀ ਇਹ ਜਿਹੜਾ ਰੇਟ ਰੂਟ ਫਿਰ ਮੌਕੇ ਤੇ ਫੋਨ ਤੇ ਕਰਨਾ ਗਾ।
ਫੋਨ ਤੇ ਕਰ ਲਾਂਗੇ।
ਹਾਂ, ਕਿਉਂਕਿ ਤੁਹਾਨੂੰ ਪਤਾ ਜਿਹੜਾ ਥੋੜ੍ਹੀ ਯਾਰ ਮੱਝ ਕੀਮਤ ਵਾਲੀ ਹੁੰਦੀ ਹੈ ਥੋੜ੍ਹਾ ਜਿਹਾ ਨਾ ਇਹਦਾ ਗੈਪ ਚੰਗੀ ਗੱਲ ਹੀ ਹੁੰਦੀ ਹੈ, ਕਿਉਂਕਿ ਬਾਅਦ 'ਚ ਬਾਹਲਾ ਹੋਊਗਾ ਬਣ ਜਾਂਦਾ ਵੱਡੀਆਂ ਕੀਮਤਾਂ ਦਾ ਨਾ।
ਹੂੰ।
ਤੇ ਬਾਕੀ ਮੱਝ ਜਿਹੜੇ ਭਰਾ ਨੂੰ ਪਸੰਦ ਆਊਗੀ। ਬਾਈ ਦਾ ਪਿੰਡ ਆ ਗਿਆ ਮਿੱਤਰੋ ਘਾਸੀ ਵਾਲਾ, ਇਹ ਤਹਿਸੀਲ ਨੂੰ ਸੁਨਾਮ ਲੱਗੀ ਤੇ ਜ਼ਿਲ੍ਹਾ ਲੱਗ ਗਿਆ ਸੰਗਰੂਰ। ਸੁਨਾਮ ਤੋਂ ਚੀਮੇ ਵਾਲੇ ਰੋਡ ਤੇ ਜਿਹੜਾ ਬਾਈ ਦਾ ਪਿੰਡ ਆ ਘਾਸੀ ਵਾਲਾ ਗਾ। ਸੋਹਣੇ ਸਟਰਕਚਰ ਦੀ ਮੱਝ ਹੈਗੀ। ਬਾਕੀ ਦੇਖੋ ਜਿਹੜੇ ਭਰਾ ਨੇ ਪੈਸੇ ਲਾਉਣੇ ਹੋਏ ਨਾ, ਉਹ ਕੋਲੇ ਆ ਕੇ ਤਸੱਲੀ ਕਰ ਲੂਗਾ, ਕਿਉਂਕਿ ਮੱਝ ਦੇਖੋ ਚੰਗੀ ਕੀਮਤ ਦੀ ਹੈ। ਜੇ ਤੁਸੀਂ ਕਹੋਗੇ ਵੀ ਇਹ ਲੱਖ ਡੇਢ ਲੱਖ ਵਾਲੀ ਮੱਝ ਹੋਊ, ਉਹ 'ਚ ਤਾਂ ਭਰਾ ਗਿਣ ਕੇ ਨਾ ਆਵੇ। ਚੰਗੀਆਂ ਮੱਝਾਂ ਦੇ ਵਿੱਚ ਚੰਗੀ ਕੀਮਤ ਵਾਲੇ ਮੱਝਾਂ ਦੇ ਵਿੱਚ ਗਿਣਤੀ ਕਰਕੇ, ਠੀਕ ਆ, ਉਸ ਹਿਸਾਬ ਨਾਲ ਬਾਈ ਸਮਝ ਨਾਲ ਫੋਨ ਕਰੂਗਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।